ਸਾਰੇ ਨੇ ਆਂਦੇ ਮੁੰਡੇ ਨੂੰ ਘਰੋਂ ਲੈ ਗਏ, ਇੱਥੋਂ ਆਂਦੇ ਆ ਜਾਓ ਮੇਲਾ ਵੇਖਣ ਚੱਲ ਗਏ। ਪਤਾ ਨਹੀਂ ਸਾਡੇ ਪੁੱਤ ਨੂੰ ਇਹਨਾਂ ਨੇ ਆਪ ਹੀ ਥੱਲੇ ਸੁੱਟ ਕੇ ਕਿਤੇ ਤੇ ਆਹ ਤਾਂ ਗੱਡੀ 'ਚ ਵੱਜ ਗਿਆ ਵਾ। ਜੇ ਗੱਡੀ 'ਚ ਵੱਜਿਆ ਸੀ, ਜੇ ਚਲੋ ਟਰੈਕਟਰੋਂ ਵੀ ਡਿੱਗਾ ਸੀ, ਇਹਨਾਂ ਦਾ ਹੱਕ ਸੀ ਸਾਡੇ ਘਰੇ ਫੋਨ ਲਾਉਂਦੇ ਵੀ ਆਹ ਹਾਦਸਾ ਹੋ ਗਿਆ, ਆ ਜਾਓ ਆਪਾਂ ਕਿਤੇ ਇਹਨੂੰ ਲੈ ਕੇ ਚੱਲ ਗਏ ਤੇ ਕਿਤੇ ਆਪਾਂ ਹਸਪਤਾਲ ਸੁੱਟਦੇ। ਇਹਨਾਂ ਕਿਤੇ ਨਹੀਂ ਸਰ ਸੁੱਟਿਆ, ਚੁੱਪ ਕਰਕੇ ਸਾਡੇ ਘਰੇ ਮੰਜਾ ਲਿਆ ਕੇ ਰੱਖਤਾ ਇਹਨਾਂ ਨੇ।
ਕੌਣ?
ਉਹ ਸਾਰੇ ਇਸ ਤਰ੍ਹਾਂ ਮੁੰਡੇ ਜਿਹੜੇ ਜਿਹੜੇ ਨਾਲ ਇਹਨੇ ਕਿਹਾ ਕੋਈ ਨੀ ਸਰ, ਮੈਂ ਨਹੀਂ, ਮੈਨੂੰ ਸਾਲ ਚਾਹੀਦਾ, ਮੇਰਾ ਪੁੱਤ ਕਿਸ ਤਰ੍ਹਾਂ ਮੰਜੇ ਤੇ ਪਾ ਦਿੱਤਾ ਇਹਨਾਂ ਨੇ।
ਕਾਲਾ ਸਿੰਘ ਜੀ।
ਘਰੋਂ ਖੜ ਕੇ ਆਵਾਜ਼ ਮਾਰ ਕੇ ਇਹਨਾਂ ਨੇ ਸੁੱਟ ਦਿੱਤਾ ਥੱਲੇ। ਅਸੀਂ ਦੱਸ ਕੀ ਕਰਕੇ, ਅਸੀਂ ਬੁੱਢੇ ਮਾਂ ਬਾਪ, ਅਸੀਂ ਕਿੱਧਰ ਜਾ ਕੇ, ਇਹੋ ਸਾਰਾ ਹੀ ਬੱਚਿਆਂ ਦਾ। ਇਹਨਾਂ ਨੇ ਕਿ ਹਸਪਤਾਲ ਨਹੀਂ ਖੜਿਆ, ਕਿਸੇ ਡਾਕਟਰ ਦੀ ਦੁਕਾਨ ਤੇ ਨਹੀਂ ਖੜਿਆ, ਸੜਕ ਤੇ ਉੱਥੇ ਪਾ ਛੱਡਿਆ ਵਾ। ਸੱਟ ਲੱਗੀ ਤੇ ਜਦੋਂ ਮੁੱਕ ਗਿਆ ਵਾ ਤੇ ਉਹ ਚੁੱਕ ਕੇ ਮੰਜਾ ਸਾਡੇ ਘਰੇ ਸੁੱਟ ਗਏ ਆ।
ਟਰਾਲੀ ਭਜਾ ਕੇ ਲੈ ਗਏ ਟਰੈਕਟਰ ਦੀ।
ਯਾਰ ਉੱਥੇ ਕਿਸੇ ਦੇ ਘਰੋਂ ਇਹਨਾਂ ਨੇ ਮੰਜਾ ਲਿਆ, ਸਾਡੇ ਘਰ ਮੰਜਾ ਨਹੀਂ ਸੀ ਹੈਗਾ। ਸਾਡੇ ਘਰ ਆਉਂਦੇ ਉੱਥੇ ਡੱਕ ਕੇ ਆਉਂਦੇ ਸੰਦ ਵੀ ਆਹ ਗੱਲ ਵਾ, ਘਰ ਮੰਜਾ ਲਿਆ ਉਹ ਪਾ ਲਿਆ।
ਹੂੰ।
ਵੀ ਜਦੋਂ ਹਾਕਾ ਹੋਇਆ ਸੀਗਾ ਉਦੋਂ ਤੁਹਾਡੇ ਫੋਨ ਲਾ ਦਿੰਦੇ ਕਿਸੇ ਨੂੰ, ਇੰਨੇ ਪਰਿਵਾਰ ਦੇ ਇਹਨਾਂ ਦੇ ਕੋਲ ਨੰਬਰ ਵਾ ਸਾਰੇ ਮੁੰਡਿਆਂ ਦੇ ਕੋਲੇ ਇੱਕ ਦੂਜੇ ਦੇ।
ਇਹਨਾਂ ਬੰਦ ਕਰਾਤੇ ਤੇ ਫੋਨ ਨਹੀਂ ਲਾਉਣਾ ਕਿਸੇ ਨੂੰ।
ਠੀਕ
ਇਹਨਾਂ ਨੇ ਕਿਤੇ ਫੋਨ ਨਹੀਂ ਲਾਇਆ, ਕਿਸੇ ਮੁੰਡੇ ਨੂੰ ਫੋਨ ਨਹੀਂ ਲਾਇਆ ਵੀ ਆਹ ਵਾਕਾ ਹੋ ਗਿਆ ਵਾ, ਵੀ ਤੁਸੀਂ ਵੀ ਭੱਜ ਕੇ ਆ ਜਾਓ।
ਠੀਕ ਹੈ। ਹਾਂਜੀ।
ਇਹਨਾਂ ਦੇ ਨਾਲ ਜਿਸ ਤਰ੍ਹਾਂ ਵੀ ਹੋ ਸਕਦੇ ਕਾਨੂੰਨੀ ਕਾਰਵਾਈ ਸਾਨੂੰ ਚਾਹੀਦੀ ਆ।
ਅੱਛਾ,
ਕੀ ਗੱਲਬਾਤ ਹੋ ਗਈ ਹੈ?
ਗੱਲ ਬਾਈ ਟਰੈਕਟਰ ਤੇ ਇਹਨਾਂ ਮੇਲੇ ਗਏ ਸੀ, ਇਹਨੂੰ ਆਵਾਜ਼ ਮਾਰ ਕੇ ਖੜੀ ਵੀ ਮੇਲੇ ਆ ਚੱਲੀ,
ਹੂੰ। ਹੂੰ।
ਤੇ ਉੱਥੋਂ ਪਤਾ ਨਹੀਂ ਇਹਨਾਂ ਖੱਡਾ ਖੁੱਡਾ ਕਿਤੇ ਆਇਆ ਰਾਹ ਤੇ ਨਹੀਂ ਟਰੈਕਟਰ ਸੰਭਾਲਿਆ ਨਹੀਂ ਗਿਆ, ਟਰੈਕਟਰ ਭਜਾਇਆ ਜ਼ਿਆਦਾ ਸੀ।
ਹੂੰ।
ਟਰੈਕਟਰ ਕੱਟ ਮਾਰੀ, ਕੱਟ ਵੀ ਗਾੜੀ ਆਈ ਤੇ ਉਹ ਕੱਟ ਮਾਰੀ ਤੇ ਮੁੰਡਾ ਥੱਲੇ ਡਿੱਗ ਪਿਆ।
ਹੂੰ। ਹੂੰ।
ਤੇ ਡਰਾਈਵਰੀ ਵੀ ਨਹੀਂ ਪੂਰੀ ਹੈਗੀ ਇਹਦੀ, ਟਰੈਕਟਰ ਤੇ ਬੈਠਾ ਵਾ।
ਹੂੰ। ਹੂੰ। ਕੀ ਨਾਂ ਇਹਦਾ?
ਮੁੜ ਕੇ ਉੱਥੋਂ। ਹਾਂਜੀ, ਕੁਲਵੰਤ ਸਿੰਘ ਜੀ।
ਕੀ ਨਾਂ ਹੈ? ਤੇ ਜਦੋਂ ਮਤਲਬ ਦਾ- ਦਾਖਲ ਕਰਾਇਆ ਹਸਪਤਾਲ ਕਿ
ਨਹੀਂ, ਦਾਖਲ ਨਹੀਂ ਕਿਤੇ ਕਰਾਇਆ ਇਹਨਾਂ ਨੇ, ਨਾ ਇਹਨਾਂ ਘਰੇ ਸਾਨੂੰ ਫੋਨ ਲਾਉਣ ਦਿੱਤਾ।
ਹੂੰ। ਹੂੰ।
ਮੈਂ ਸਾਰੇ ਮੁੰਡੇ ਦੇ ਫੋਨ ਬੰਦ ਕਰਾਤੇ ਵੀ ਘਰੇ ਫੋਨ ਨਹੀਂ ਲਾਉਣਾ ਕਿਸੇ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਫਿਰ?
ਸਾਨੂੰ ਮੁੰਡਾ ਇੱਥੇ ਦਾ ਪਤਾ ਤਾਂ ਮੁੰਡੇ ਨੇ ਦੱਸਿਆ ਸਾਨੂੰ ਸਾਰਾ ਕੁਝ ਆ ਕੇ।
ਕੀ ਲ- ਕੀ ਕਿਹਾ ਮੁੰਡੇ ਨੇ?
ਮੁੰਡਾ ਆਂਦਾ ਵੀ ਨਹੀਂ ਉਹਨਾਂ ਨੇ ਫੋਨ ਕਿਸੇ ਨੂੰ ਲਾਉਣ ਦਿੱਤਾ, ਕਹਿੰਦੇ ਫੋਨ ਨਹੀਂ ਲਾਉਣਾ, ਆਪਾਂ ਕ- ਲੈ ਚੱਲੀਏ ਇਹਨੂੰ ਦਬਦ। ਫੇਰ ਕਦੀ ਕਹਿੰਦੇ ਅਸੀਂ ਮੋੜ ਤੇ ਦਾਖਲ ਕਰਾਇਆ ਤੇ ਇੱਕ ਮੁੰਡਾ ਆਂਦਾ ਨਹੀਂ ਦਾਖਲ ਨਹੀਂ ਕਰਾਇਆ ਕਿਤੇ।
ਤੇ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਕਰਦੇ ਆਂ ਸਾਰਾ ਸਾਡਾ ਮਸਲਾ ਹੱਲ ਹੋਣਾ ਚਾਹੀਦਾ ਵੀ ਕਾਰਵਾਈ ਹੋਣੀ ਚਾਹੀਦੀ ਪੂਰੀ।
ਹਾਂ, ਛੋਟੇ, ਕੀ ਨਾਂ ਤੇਰਾ?
ਗੁਰੀ, ਮੇਰੇ ਲਾਗੇ ਬੈਠਾ ਆ।
ਕਿੱਥੇ ਜਾ ਰਹੇ ਸੀ ਤੁਸੀਂ?
ਇਹ ਬਹੁ ਪਿੰਡ ਜਾਂਦੇ ਆ।
ਤੇ ਕਿੰਨੇ ਕੁ ਵਜੇ ਦਾ ਟਾਈਮ ਸੀ ਜਦੋਂ ਜਾ ਰਹੇ ਸੀ?
ਤੇ ਜ- ਸਾਢੇ ਕੁ ਅੱਠ ਦਾ ਟਾਈਮ ਆ।
ਰਾਤ ਦਾ ਟਾਈਮ ਸੀ।
ਆ ਮੇਰੇ ਲਾਗੇ ਬੈਠਾ ਆ ਤੇ ਮੁੜ ਕੇ ਜ- ਉੱਥੇ ਚੱਲ ਗਿਆ ਆ ਜੇ- ਜੇ- ਮੁੜ ਮੈਂ ਗਾਰ ਤੇ ਚੱਲ ਗਿਆ, ਮੁੜ ਗਾਰ ਤੇ
ਥੋੜਾ ਭਾਜੀ ਤੋਤਲਾ ਜਿਹਾ ਬੋਲਦਾ ਏ।
ਤੇ ਮੁੜ ਕੇ ਦਸਾ ਉੱਥੇ ਇੱਕੇ ਦਮ ਦਸਾ ਇਹਨੇ ਖੱਡੇ ਮਾਰਿਆ ਤੇ ਇਹਨੇ ਜ ਕਾਲੇ ਨੇ, ਕਾਲੇ ਨੇ।
ਕਿਹਨੇ ਮਾਰਿਆ? ਕੀ ਮਾਰਿਆ?
ਜ ਉਹ ਟਰੈਕਟਰ ਮਾਰਿਆ ਆ।
ਵੀ ਟਰੈਕਟਰ ਖੱਡਾ ਸੀ, ਬੁੜਕਿਆ ਬੜਾ ਤੇ ਉੱਥੇ ਗਾਈ ਦੇ ਪਿਆ।
ਅੱਛਾ, ਟਰੈਕਟਰ ਮਾਰਤਾ ਖੱਡਾ ਤੇ ਡਿੱਗ ਪਿਆ।
ਹਾਂਜੀ, ਇਹਨਾਂ ਬੁੱਢੀਆਂ ਨੇ ਬਾਹਰ ਫੋਨ ਨਹੀਂ ਲਾਉਣ ਦਿੱਤਾ।
ਕਿਹਨਾਂ ਨੇ ਲਾਉਂਦਾ?
ਬੁੱਢੀਆਂ ਨੇ, ਕਾਲੇ ਹੋਰਾਂ ਨੇ ਫੋਨ ਨਹੀਂ ਲਾਉਣ ਦਿੱਤਾ, ਆਂਦੇ ਫੋਨ ਨਹੀਂ ਲਾਉਣਾ।
ਵੀ ਜੇ
ਆ ਨਹੀਂ, ਦਾਖਲ ਨਹੀਂ ਕਰਾਇਆ, ਸਿੱਧਾ ਲੈਣ ਤਾ ਉਦੋਂ ਚੁੱਕ ਕੇ ਤੇ ਮੁੜ ਮੁੜ ਕੇ ਦਸਾ ਦਸਾ ਪਊ ਵਿੰਡੋ ਦਸਾ ਮੁੰਡੇ ਆਉਂਦੇ, ਉਹਨਾਂ ਚੁੱਕ ਕੇ ਦਾ ਟਰਾਲੀ 'ਚ ਪਾਇਆ, ਇਹਨੇ ਦਸਾ ਹੱਥ ਨਹੀਂ ਲਾਇਆ ਇਹਨੇ।
ਇਹ ਦਾਖਲ ਦੂਖਲ ਕਰਾਇਆ ਇਹਨੂੰ ਕਿ ਨਹੀਂ? ਕਿੱਥੇ ਲਿਆਂਦਾ?
ਵੀ ਇਹ ਬੰਦੇ ਨੇ ਹੱਥ ਨਹੀਂ ਲਾਇਆ ਉਹਨਾਂ ਪਾਇਆ।
ਮੌਕੇ ਤੇ ਅਹ, ਪੂਰਾ ਹੋ ਗਿਆ ਮੁੰਡਾ, ਡੈਥ ਹੋ ਗਈ?
ਹਾਂਜੀ, ਉੱਥੇ ਪੂਰਾ ਹੋ ਗਿਆ ਹੈ।
ਤੇ ਹਸਪੀਟਲ ਨਹੀਂ ਚੈੱਕ ਕਰਾ ਕੇ ਡਾਕਟਰ ਨੂੰ ਚੈੱਕ ਕਰਾਇਆ?
ਨਹੀਂ, ਉਹ ਉੱਥੇ ਨਹੀਂ ਕਰਾਇਆ, ਕਿਸੇ ਨਹੀਂ ਕਰਾਇਆ।
ਤੇ ਸਿੱਧਾ ਇੱਥੇ ਘਰ ਲੈਂਦਾ ਇਹਨਾਂ ਦੇ।